ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਤਰਨਤਾਰਨ ਹਲਕੇ ਅਧੀਨ ਪੈਂਦੇ ਪਿੰਡ ਪੁੱਚਰ ਖੁਰਦ ਵਿੱਚ ਆਪ ਆਗੂ ਬਲਬੀਰ ਸਿੰਘ ਦੇ ਗ੍ਰਹਿ ਵਿਖੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਪਿੰਡ ਵਾਸੀਆਂ ਤੇ ਪ੍ਰਮੁੱਖ ਸ਼ਖਸੀਅਤਾਂ ਦੀ ਮੀਟਿੰਗ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਨੇ ਸ਼ਮੂਲੀਅਤ ਕੀਤੀ। ਵਿਧਾਨ ਸਭਾ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਨਿੱਜੀ ਸਕੱਤਰ ਐਡਵੋਕੇਟ ਕੋਮਲਪ੍ਰੀਤ ਸਿੰਘ ਅਤੇ ਸੀਨੀਅਰ ਆਗੂ ਵਿਸ਼ੇਸ਼ ਤੌਰ ਤੇ ਹਾਜ਼ਰ ਸਨ।
ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤਿੰਨਾਂ ਪਿੰਡਾਂ ਵਿੱਚ ਮੀਟਿੰਗ ਕੀਤੀ ਗਈ ਹੈ। ਪਿੰਡ ਮੱਜੂਪੁਰ, ਪੁੱਚਰ ਖੁਰਦ ਅਤੇ ਪੰਜਵੜ ਖੁਰਦ ਵਿਖੇ ਮੀਟਿੰਗ ਗਈ ਹੈ, ਜਿੱਥੇ ਲੋਕਾਂ ਵੱਲੋਂ ਸਰਕਾਰ ਨੂੰ ਭਰਵਾਂ ਹੁੰਗਾਰਾ ਦਿੱਤਾ ਗਿਆ। ਇਸ ਮੀਟਿੰਗ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ, ਲੋਕਾਂ ਨੇ ਆਪਣੀਆਂ ਮੁਸ਼ਕਲਾਂ ਬਾਰੇ ਜਾਣੂ ਕਰਵਾਇਆ ਗਿਆ। ਜਿਹੜੀਆਂ ਮੁਸ਼ਕਲਾਂ ਉਹਨਾਂ ਦੀਆਂ ਮੌਕੇ 'ਤੇ ਬੈਠ ਕੇ ਹੱਲ ਹੋਣ ਵਾਲੀਆਂ ਸੀ, ਉੱਥੇ ਬੈਠ ਕੇ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉੱਥੇ ਕੀਤੀਆਂ ਗਈਆਂ ਅਤੇ ਬਾਕੀ ਮੁਸ਼ਕਲਾਂ ਐਮਐਲਏ ਸਾਹਿਬ ਦੇ ਜਲਦ ਧਿਆਨ ਵਿੱਚ ਲਿਆਂਦੀਆਂ ਜਾਣਗੀਆਂ ਅਤੇ ਉਹ ਜਲਦੀ ਹੱਲ ਕਰ ਦਿੱਤੀਆਂ ਜਾਣ। ਦੇਖੋ ਜੀ, ਤੁਸੀਂ ਨਾਲ ਆਏ ਜੇ, ਠਾਠਾਂ ਮਾਰਦਾ ਇਕੱਠ ਇਹ ਦੱਸਦਾ ਵਾ ਵੀ ਲੋਕੀ ਧੜਾ ਧੜ ਪਾਰਟੀ ਦੇ ਨਾਲ ਜੁੜ ਰਹੇ ਨੇ। ਵੇਖੋ ਜੀ, ਸਰਕਾਰ ਨੇ ਉਹ ਵਾਅਦਾ ਨਹੀਂ ਸੀ ਕੀਤਾ, ਸਰਕਾਰ ਨੇ ਗਰੰਟੀ ਦਿੱਤੀ ਸੀ। ਉਹ ਗਰੰਟੀ ਜਿਹੜੀ ਹੈਗੀ ਆ, 5 ਸਾਲਾਂ ਦੀ ਸਰਕਾਰ ਬਣਾਈ ਆ, ਅਜੇ ਸਰਕਾਰ ਬਣੀ ਨੂੰ 2 ਸਾਲ ਹੋਏ ਆ। 3 ਸਾਲਾਂ ਦੇ ਵਿੱਚ ਉਸ ਗਰੰਟੀ ਜਿਹੜੀ ਆ ਪੂਰੀ ਕਰ ਦਿੱਤੀ ਜਾਏਗੀ। ਮਹਿਲਾ ਦੇ ਖਾਤੇ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਆਏਗਾ। ਜੇ 1000 ਰੁਪਈਆ ਨਹੀਂ ਆਉਂਦਾ, ਅਸੀਂ 2027 ਦੇ ਵਿੱਚ ਇਲੈਕਸ਼ਨ ਦੇ ਵਿੱਚ ਵੋਟ ਮੰਗਣ ਨਹੀਂ ਜਾਵਾਂਗੇ। ਇਹ ਸਾਡੀ ਗਰੰਟੀ ਹੈ, ਜਲਦ ਪੂਰੀ ਕਰ ਦਿੱਤੀ ਜਾਏਗੀ।
ਸੜਕ ਦੁਰਘਟਨਾਵਾਂ ਵਿੱਚ ਜ਼ਖਮੀ ਹੋਏ ਵਿਅਕਤੀਆਂ ਨੂੰ ਮੁੱਢਲੀ ਸਹਾਇਤਾ ਦੇਣ ਅਤੇ ਨਜ਼ਦੀਕੀ ਸਰਕਾਰੀ ਹਸਪਤਾਲ ਵਿੱਚ ਪਹੁੰਚਾਉਣ ਲਈ ਸਰਕਾਰ ਵੱਲੋਂ ਪਹਿਲ ਕਦਮੀ ਕਰਦੇ ਹੋਏ ਸੜਕ ਸੁਰੱਖਿਆ ਫੋਰਸ ਦੀ ਇੱਕ ਗੱਡੀ ਹੈਡੋ ਚੌਂਕੀ ਨੂੰ ਦਿੱਤੀ ਗਈ ਹੈ। ਇਸ ਗੱਡੀ ਦੇ ਵਿੱਚ ਹਰ ਸਮੇਂ ਐਨਜੀਓ ਦੇ ਨੌਜਵਾਨ ਅਤੇ ਇੱਕ ਲੇਡੀ ਪੁਲਿਸ ਕਾਂਸਟੇਬਲ ਮੌਜੂਦ ਰਹੇਗੀ। ਸੜਕੀ ਹਾਦਸੇ ਵਿੱਚ ਹੋਏ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦੇਣ ਦੇ ਲਈ ਇਹ ਕਾਰਗਰ ਸਿੱਧ ਹੋ ਰਹੀ ਹੈ।
ਸੀਨੀਅਰ ਅਫਸਰਾਂ ਸਾਹਿਬ ਵੱਲੋਂ ਜਿਹੜੀ ਆ ਰੋਡ ਐਕਸੀਡੈਂਟ ਦੇ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਗੱਡੀ ਜਿਹੜੀ ਸਾਡੀ ਹੈਡੋਂ ਸਾਡੀ ਹੱਦ ਤੋਂ ਲੈ ਕੇ ਨੀਲੋਂ ਸਾਡੀ ਜਿਹੜੀ ਹੱਦ ਪੈਂਦੀ ਹੈ, ਉੱਥੇ ਤੱਕ ਇਹ ਰੋਡ ਕਵਰ ਕਰੂਗੀ। ਇਹਦੇ ਵਿੱਚ ਇੱਕ ਐਨਜੀਓ ਨੇ ਸਾਹਿਬਾਨ ਨੇ ਤੇ ਦਿਨ ਵਾਲੀ ਸ਼ਿਫਟ ਦੇ ਵਿੱਚ ਇੱਕ ਲੇਡੀ ਕਨਸਟੇਬਲ ਹੈ ਤੇ ਦੋ ਜਵਾਨ ਹੋਰ ਨੇ। ਐਵੇਂ ਹੀ ਰਾਤ ਨੂੰ ਵੀ ਜਿਹੜਾ ਇੱਕ ਐਨਜੀਓ ਦੇ ਤਿੰਨ ਜਵਾਨ ਰਾਤ ਨੂੰ ਹਾਜ਼ਰ ਰਹਿਣਗੇ। ਸਾਰਾ ਜਿਹੜੀ ਵਧੀਆ ਗੱਲ ਹੈ ਇਸ ਗੱਡੀ ਦੀ, ਇਹਦੇ ਵਿੱਚ ਫਸਟ ਏਡ ਜਿਹੜੀ ਕਿੱਟ ਹੈ ਉਹ ਵੀ ਪ੍ਰੋਪਰ ਆ ਤੇ ਰਿਸਪੌਂਸ ਟਾਈਮ ਵੀ ਜਿਹੜਾ ਹੈ, ਇਹਦੇ ਵਿੱਚ ਕੈਮਰਾ ਸਾਡੇ ਆਨਲਾਈਨ ਹੈ ਸਾਰਾ ਗੱਡੀ ਦੇ ਵਿੱਚ ਹੀ। ਜੇ ਸੀਨ ਤੇ ਵੀ ਜਾਣਗੇ, ਸਾਰੀਆਂ ਚੀਜ਼ਾਂ ਉਹ ਰਿਕਾਰਡ ਹੋਣਗੀਆਂ। ਉਹਦਾ ਮਾਡਰਨ ਜਿੰਨੀ ਵੀ ਹੈ ਟੈਕਨੀਕ ਹੈ, ਉਹ ਵੀ ਇਸ ਗੱਡੀ ਦੇ ਵਿੱਚ ਯੂਜ਼ ਕਰ ਰਹੇ ਹਾਂ।
ਜੇ ਕਿਤੇ ਰੋਡ ਤੇ ਐਕਸੀਡੈਂਟ ਹੁੰਦਾ ਵਾ ਤਾਂ ਉੱਥੇ ਵੀ ਕੋਈ ਫੋਨ ਕਰਕੇ ਬੁਲਾ ਸਕਦਾ? ਕਿਹੜਾ ਨੰਬਰ ਤੇ ਬੁਲਾ ਸਕਦਾ?
ਜਿਹੜਾ ਮਰਜ਼ੀ, 112 ਤੇ ਕਾਲ ਆਉਂਦੀ ਜਾਂ ਹੋਰ ਲੋਕਲ ਵੀ ਤੁਸੀਂ ਫੋਨ ਕਰ ਸਕਦੇ ਹੋ। ਇਮੀਡੀਏਟਲੀ ਜੇ ਥਾਣੇ ਵੀ ਫੋਨ ਕਰੋਗੇ ਤਾਂ ਇਮੀਡੀਏਟਲੀ ਵਿਦਨ ਨੋ ਟਾਈਮ ਜਿਹੜਾ ਉੱਥੇ ਇਹ ਸਾਡੀ ਗੱਡੀ ਰਿਪੋਰਟ ਕਰੂ।
ਹਾਂਜੀ।
ਕਿੰਨੇ ਮੈਂਬਰ ਹੁੰਦੇ ਆ ਜੀ ਨਾਲ?
ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਇੱਕ ਐਨਜੀਓ ਹੋਊਗਾ ਆਪਣਾ ਥਾਣੇਦਾਰ ਸਾਹਿਬ ਤੇ ਸਵੇਰ ਦੀ ਸ਼ਿਫਟ ਦੇ ਵਿੱਚ ਇੱਕ ਲੇਡੀ ਕਨਸਟੇਬਲ ਤੇ ਦੋ ਜਵਾਨ ਹੋਣਗੇ।
24 ਘੰਟੇ ਸਰਵਿਸ?
ਹਾਂ, 24 ਘੰਟੇ ਰਹੂਗੀ ਤੇ ਰਾਤ ਦੀ ਸ਼ਿਫਟ ਦੇ ਵਿੱਚ ਵੀ ਇੱਕ ਐਨਜੀਓ ਤੇ ਤਿੰਨ ਜਵਾਨ ਹੋਣਗੇ।
ਤੇ ਜਿਹੜੇ ਐਕਸੀਡੈਂਟ 'ਚ ਮੁੱਢਲੀ ਸਹਾਇਤਾ ਹੁੰਦੀ ਹੈ, ਕਿਹੜੀ ਕਿਹੜੀ ਸਹਾਇਤਾ ਦਿੱਤੀ ਜਾਣਗੀ ਉਹਨਾਂ ਵੱਲੋਂ?
ਫਸਟ ਏਡ ਜਿਹੜੀ ਫਸਟ ਏਡ ਜਿੰਨੀ ਵੀ ਆ, ਸਾਡੇ ਕੋਲ ਫਸਟ ਏਡ ਕਿੱਟ ਹੈ, ਇਹਨਾਂ ਜਵਾਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ।
ਠੀਕ ਹੈ ਜੀ।
ਉਹ ਜਿਹੜੀ ਵੀ ਮੌਕੇ ਤੇ ਜਿੰਨੀ ਵੀ ਦੇ ਸਕਣਗੇ ਫਸਟ ਏਡ, ਉਹ ਬਿਲਕੁਲ ਦਿੱਤੀ ਜਾਊਗੀ ਤੇ ਉਹ ਤੋਂ ਬਾਅਦ ਇਮੀਡੀਏਟਲੀ ਹਸਪਤਾਲ ਲੈ ਜਾਵੇ।
ਮਰਹੂਮ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਨੂੰ ਚਾਹੁਣ ਵਾਲੇ ਕਰੋੜਾਂ ਹਨ। ਉੱਥੇ ਸਿੱਧੂ ਮੂਸੇਵਾਲਾ ਤੋਂ ਪ੍ਰਭਾਵਿਤ ਹੋਣ ਵਾਲਿਆਂ ਦੀ ਕਮੀ ਨਹੀਂ ਹੈ। ਇਹ ਗਾਇਕ ਹੈ ਬਿਕਰਮ ਸਿੰਘ ਗਿੱਲ ਨੇ ਵੀ ਪੰਜਾਬੀ ਗਾਇਕੀ ਵਿੱਚ ਆਪਣਾ ਲੱਕ ਅਜਮਾਇਆ। ਗਾਇਕ ਬਿਕਰਮ ਗਿੱਲ ਕੈਨੇਡਾ ਦਾ ਰਹਿਣ ਵਾਲਾ ਹੈ। ਬਿਕਰਮ ਨੇ ਕੈਨੇਡਾ ਵਿੱਚ ਗਾਣਾ ਰਿਲੀਜ਼ ਕਰਨ ਦੀ ਬਜਾਏ ਪੰਜਾਬ ਵਿੱਚ ਆ ਕੇ ਆਪਣੇ ਪਿੰਡ ਬੁੱਢੇਵਾਲ ਸਾਰੇ ਗਾਣਿਆਂ ਨੂੰ ਰਿਲੀਜ਼ ਕੀਤਾ ਤੇ ਹੁਣ ਤੱਕ ਬਿਕਰਮ ਦੇ 5 ਗਾਣੇ ਮਾਰਕੀਟ ਵਿੱਚ ਆ ਚੁੱਕੇ ਹਨ ਤੇ ਦਰਸ਼ਕ ਇਸ ਨੂੰ ਪਸੰਦ ਕਰ ਰਹੇ ਹਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਸਰੋਤੇ ਦੇਖ ਰਹੇ ਨੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ, ਅਤੇ ਮੈਂ ਤੁਹਾਡਾ ਆਪਣਾ ਵਿਕਰਮ ਗਿੱਲ।
ਗਿੱਲ ਸਾਹਿਬ, ਤੁਹਾਡੇ ਗਾਇਕੀ ਦਾ ਜਿਹੜਾ ਸ਼ੌਂਕ ਆ ਕਦੋਂ ਪੈਦਾ ਹੋਇਆ?
ਮੈਂ ਜੀ ਬਚਪਨ ਤੋਂ ਹੀ ਸ਼ੌਂਕ ਸੀਗਾ ਜੀ ਮੈਨੂੰ। ਮੈਂ 7th class ਦੇ ਵਿੱਚ ਹੀ ਹਾਰਮੋਨੀਅਮ ਸਿੱਖਣ ਲੱਗਿਆ ਸੀਗਾ ਜੀ। ਮੈਂ ਕੀਰਤਨ ਕਰਦਾ ਰਿਹਾ ਸੀ ਪਹਿਲਾਂ, ਅਤੇ ਜਦੋਂ ਮੈਂ 2021 ਦੇ ਵਿੱਚ ਕੈਨੇਡਾ ਚਲੇ ਗਿਆ ਤਾਂ ਉੱਥੇ ਜਾ ਕੇ ਮੈਂ ਲਿਖਣਾ ਸ਼ੁਰੂ ਕੀਤਾ ਜੀ ਅਤੇ ਮੈਨੂੰ ਸ਼ੌਂਕ ਪੈਦਾ ਹੋਇਆ ਤਾਂ ਲਿਖਣ ਦਾ। ਫਿਰ ਮੈਂ ਸੋਚਿਆ ਕਿ ਮੈਨੂੰ ਗਾਉਣ ਵੱਲ ਵੀ ਜਾਣਾ ਚਾਹੀਦਾ ਹੈ ਨਾ ਜੀ। ਉਸ ਤੋਂ ਬਾਅਦ ਫਿਰ ਮੈਂ 2022 ਦੇ ਵਿੱਚ ਆ ਕੇ ਇੰਡੀਆ 'ਚ ਆ ਕੇ ਮੈਂ ਪਹਿਲਾ Song ਟਰਬੋ ਆਪਣਾ ਰਿਕਾਰਡ ਕੀਤਾ ਸੀਗਾ ਅਤੇ ਉਹ ਫਿਰ ਮੈਂ ਅਪ੍ਰੈਲ ਦੇ ਵਿੱਚ ਛੱਡਿਆ ਸੀ। ਉਹਨਾਂ ਨੂੰ ਵੀ ਸਰੋਤਿਆਂ ਨੇ ਬੜਾ ਵਧੀਆ ਪਿਆਰ ਦਿੱਤਾ ਅਤੇ ਹੁਣ ਵੀ ਮੈਂ 2 ਤਰੀਕ ਨੂੰ ਕਾਂਡ ਗਾਣਾ ਰਿਲੀਜ਼ ਕੀਤਾ ਜੀ। ਉਹ ਵੀ ਹੁਣ 16 ਲੱਖ ਤੋਂ ਉੱਪਰ ਚਲੇ ਗਿਆ ਗਾਣਾ ਜੀ, ਉਹਨੂੰ ਵੀ ਬੜਾ ਪਿਆਰ ਮਿਲ ਰਿਹਾ।
ਪੰਜਾਬ ਤੋਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ?
ਮੈਂ ਜੀ ਲੁਧਿਆਣੇ ਤੋਂ।
ਪਰਿਵਾਰ ਵੱਲੋਂ ਕਿਸ ਤਰ੍ਹਾਂ ਸਹਿਯੋਗ ਮਿਲਦਾ ਉਸ ਗਾਇਕੀ ਲਈ?
ਬਹੁਤ ਵਧੀਆ ਹੈਲਪ ਕੀਤੀ ਮੇਰੇ ਘਰਦਿਆਂ ਨੇ, ਸਪੋਰਟ ਕੀਤੀ ਮੈਨੂੰ ਬਹੁਤ। ਜਦੋਂ ਮੈਂ ਘਰਦਿਆਂ ਨੂੰ ਕਿਹਾ ਕਿ ਹਾਂਜੀ ਮੈਂ ਆਹ ਵਾਲੀ ਲਾਈਨ 'ਚ ਆਉਣਾ ਚਾਹੁੰਦਾ ਵਾਂ, ਤਾਂ ਘਰਦਿਆਂ ਨੇ ਮੈਨੂੰ ਬੜੀ ਮੋਟੀਵੇਟ ਕੀਤਾ ਮੈਨੂੰ ਅਤੇ ਮੇਰੀ ਹੈਲਪ ਕੀਤੀ ਬਹੁਤ। ਨਾ ਦੋ ਨਾਲ ਹੀ ਰੱਖ ਸੋਈਂਦਾ, ਸਾਡੇ ਹੁੰਦੇ ਹਥਿਆਰਾਂ ਨਾਲ ਸਵੇਰੇ ਆ, ਪਾਵੇ ਨਾ ਦੋ ਨਾਲ ਹੀ ਰੱਖ ਸੋਈਂਦਾ, ਸਾਡੇ ਹੁੰਦੇ ਹਥਿਆਰਾਂ ਨਾਲ ਸਵੇਰੇ ਆ। ਆਓ ਮੇਰੇ ਆਓ ਮੇਰੇ ਆਓ ਮੇਰੇ ਆ, ਨੀ ਤੂੰ ਸੁਣਦੀਆਂ ਕਾਂਡ ਜਿਹੜੇ ਜਿਹੜੇ ਆ।
ਮੇਰਾ 600-700 ਗਾਣਾ ਪਿਆ ਜੀ YouTube 'ਤੇ। ਮਨਜੀਤ ਰੂਪੋ ਵਾਲੇ ਜੀ ਨੇ ਗਾਇਆ, ਆਤਮਾ ਬੁੱਢੇ ਵਾਲੀ ਨੇ, ਗੁਰਲੇਜ ਅਖਤਰ ਨੇ, ਜੱਗਾ ਲਾਲ ਤੋਂ, ਮਾਸਟਰ ਸਰਬਜੀਤ, ਸਰਬਜੀਤ ਸੂਫੀ, ਗੀਤ ਗੁਰਜੀਤ, ਕਲੇਰ ਕੁਲਵੀਰ, ਕਾਫੀ ਸਾਰੇ ਸਿੰਗਰ ਨੇ ਜੀ ਜਿਹੜੇ ਮਤਲਬ ਹੁਣ ਤੱਕ ਮੇਰੇ ਗਾਣੇ ਗਾ ਚੁੱਕੇ ਨੇ।
ਤੇ ਤੁਸੀਂ ਕਾਹਨ ਗਾਣਾ ਲਿਖਿਆ, ਕਿਸ ਤਰ੍ਹਾਂ ਲਿਖਿਆ, ਕਿਸ ਤਰ੍ਹਾਂ ਤੁਹਾਡੇ ਮਨ 'ਚ ਆਇਆ?
ਹਾਂਜੀ, ਇਹ ਮੈਂ ਬੱਬੂ ਮਾਨ ਜੀ ਦਾ ਬਹੁਤ ਫੈਨ ਆ ਜੀ। ਇੱਕ ਦਿਨ ਬੱਬੂ ਮਾਨ ਜੀ ਦਾ ਗਾਣਾ ਸੁਣਦੇ ਸੀ ਬੈਠੇ ਅਸੀਂ, ਕੌਣ ਸੀਗਾ ਉਹਦੇ ਵਿੱਚ ਅੱਖਾਂ ਬਾਰੇ ਗਾਣਾ ਸੀਗਾ ਆਪਣੇ, ਪਹਿਲਾ ਪੈਗ ਲਾ ਕੇ ਪਾਵਾਂ ਅੱਖਾਂ ਵਿੱਚ ਅੱਖਾਂ। ਬਸ ਉਹ ਇੱਦਾਂ ਹੀ ਜਿਵੇਂ ਕਹਿੰਦੇ ਵੀ ਗਾਣਿਆਂ ਦੇ ਵਿੱਚੋਂ ਹੀ ਗਾਣੇ ਦਾ ਜਨਮ ਹੁੰਦਾ ਹੈ ਨਾ। ਇੱਕ ਇੱਕ ਗੀਤ 'ਚੋਂ ਕਿੰਨੇ ਕਿੰਨੇ ਗੀਤ ਫੁੱਟੇ ਆਉਂਦੇ ਆ। ਫਿਰ ਗੀਤਕਾਰ ਦਾ ਇੱਕ ਆਪਣਾ ਸਟਾਈਲ ਹੁੰਦਾ ਵੀ ਉਹ ਗਾਣੇ 'ਚੋਂ, ਉਹ ਗਾਣੇ ਦੇ ਵਿੱਚੋਂ ਮੈਂ ਸਮਝਦਾ ਵੀ ਜੇ ਸਾਡੇ ਇਹ ਗਾਣੇ ਦਾ ਜਨਮ ਹੋਇਆ ਤਾਂ ਇਸ ਗਾਣੇ ਦੇ ਵਿੱਚੋਂ ਹੋਇਆ। ਤਾਂ ਉਹ ਗਾਣੇ ਲਿਖਦੇ ਲਿਖਦੇ ਮੈਂ ਇਹ ਲਾਈਨਾਂ ਲਿਖੀਆਂ ਵੀ ਕੌਣ ਪਾਲੂ ਤੇਰੀਆਂ ਅੱਖਾਂ ਦੇ ਵਿੱਚ ਅੱਖਾਂ। ਵੈਸੇ ਇਸੇ ਤਰ੍ਹਾਂ ਇਹ ਬਣਦਾ ਬਣਦਾ ਗਾਣਾ ਅਸੀਂ ਤਿਆਰ ਕੀਤਾ।
ਸ਼੍ਰੀ ਦੁਰਗਾ ਮੰਦਿਰ ਤਰਵੈਣੀ ਮਾਛੀਵਾੜਾ ਸਾਹਿਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 94ਵੀਂ ਪੈਦਲ ਯਾਤਰਾ ਮਾਤਾ ਨੈਣਾ ਦੇਵੀ ਮੰਦਿਰ ਲਈ ਰਵਾਨਾ ਹੋਈ, ਜਿਸ ਵਿੱਚ ਹਲਕੇ ਦੇ 2000 ਦੇ ਕਰੀਬ ਲੋਕਾਂ ਤੇ ਸ਼ਰਧਾਲੂਆਂ ਨੇ ਪੈਦਲ ਯਾਤਰਾ ਵਿੱਚ ਮਾਤਾ ਨੈਣੀ ਦੇਵੀ ਦਰਸ਼ਨਾਂ ਲਈ ਸ਼ਮੂਲੀਅਤ ਕੀਤੀ। ਜ਼ਿਕਰਯੋਗ ਹੈ ਕਿ 80 ਤੋਂ 85 ਕਿਲੋਮੀਟਰ ਦਾ ਇਹ ਸਫ਼ਰ ਪੈਦਲ ਤੈਅ ਕਰਨਗੀਆਂ ਸੰਗਤਾਂ।
ਜੈ ਮਾਤਾ ਦੀ।
ਸ਼੍ਰੀ ਦੁਰਗਾ ਸ਼ਕਤੀ ਮੰਦਿਰ ਤ੍ਰਿਵੈਣੀ ਚੌਕ ਮਾਛੀਵਾੜਾ ਵੱਲੋਂ ਇਹ 64ਵਾਂ ਸਾਲਾਨਾ ਪੈਦਲ ਚਾਲਾ ਜੋ ਮਾਛੀਵਾੜਾ ਸਾਹਿਬ ਤੋਂ ਮਾਤਾ ਸ਼੍ਰੀ ਨੈਣਾ ਦੇਵੀ ਦਰਬਾਰ ਤੇ ਜਾ ਰਿਹਾ ਹੈ। ਇਸ ਦੇ ਵਿੱਚ 2000 ਸੰਗਤ ਤੋਂ ਵੀ ਵੱਧ ਸ਼ਰਧਾਲੂ ਇਸ ਪੈਦਲ ਚਾਲੇ ਵਿੱਚ ਜਾ ਰਹੇ ਨੇ ਔਰ ਰਸਤੇ ਦੇ ਵਿੱਚ ਬੜੇ ਸ਼ਰਧਾਲੂ ਜਿਨ੍ਹਾਂ ਨੇ ਬਹੁਤ ਤਰ੍ਹਾਂ ਤਰ੍ਹਾਂ ਦੇ ਲੰਗਰ ਲਾਏ ਨੇ। ਮਹਾਮਾਈ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਰਸਤੇ ਦੇ ਵਿੱਚ ਵੀ ਹੋਰ ਬਲਾਚੌਰ ਤੋਂ ਅੱਗੇ ਵੀ ਸਾਨੂੰ ਬਹੁਤ ਵਧੀਆ ਅਰੇਂਜਮੈਂਟ ਹੈ ਇਸ ਸੰਗਤ ਵਾਸਤੇ। ਥੋਪੀਏ ਦੇ ਵਿੱਚ ਵੀ ਔਰ ਭੱਦੀ ਦੇ ਵਿੱਚ ਵੀ ਲੰਗਰ ਦੀ ਵਿਵਸਥਾ ਹੈ, ਉਹ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹੋ ਰਿਹਾ। ਇਸ ਲਈ ਅਸੀਂ ਸਾਰੇ ਮਹਾਮਾਈ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਮਹਾਮਾਈ, ਜਿੰਨੇ ਵੀ ਇਹ ਭਗਤ ਇੱਥੇ ਤੇਰੇ ਦਰਬਾਰ ਦੇ ਵਿੱਚ ਚੱਲੇ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ ਔਰ ਸਾਡਾ ਜੋ ਇਹ ਸ਼ਹਿਰ ਦਾ ਪੈਦਲ ਚੱਲ ਹੈ, ਜਿਹੜਾ ਕਿ ਇੱਕ ਮਾਛੀਵਾੜੇ ਦੀ ਪਹਿਚਾਣ ਹੈ, ਕਿਉਂਕਿ ਇਸ ਦੇ ਵਿੱਚ ਦੂਰ ਦੂਰ ਤੋਂ ਲੋਕੀ ਆਉਂਦੇ ਨੇ, ਆਪਣੀਆਂ ਮਨੋਕਾਮਨਾ ਪੂਰੀਆਂ ਕਰਾਉਂਦੇ ਨੇ। ਹਾਂਜੀ, ਇਸ ਲਈ ਸਾਰੇ ਭਗਤਾਂ ਨੂੰ, ਸਾਰੀ ਸੰਗਤ ਨੂੰ ਇਸ ਪੈਦਲ ਚਾਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਮਹਾਮਾਈ ਇਹਨਾਂ ਤੇ ਮਿਹਰਾਂ ਭਰਿਆ ਹੱਥ ਰੱਖੇ ਔਰ ਸ਼ਹਿਰ ਦਾ ਨਾਮ ਰੋਸ਼ਨ ਰੱਖੇ। ਤਕਰੀਬਨ 80-85 ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਕਿ ਅਸੀਂ ਪੈਦਲ ਜਾਂਦੇ ਹਾਂ। ਰਸਤੇ ਦੇ ਵਿੱਚ ਅਸੀਂ ਜਿਹੜੀ ਰਾਤ ਦੀ ਸਟੇ ਹੈ, ਉਹ ਥਾਣੇ ਦੇ ਪੱਤਨ ਉੱਥੇ ਰੁਕਦੇ ਹਾਂ। ਉੱਥੇ ਉਸ ਪਿੰਡ ਵਾਸੀਆਂ ਦਾ ਬੜਾ ਸਹਿਯੋਗ ਹੈ, ਜਿਹੜੇ ਕਿ ਉੱਥੇ ਪੂਰੇ ਉਸ ਰਾਤ ਦੇ ਖਾਣੇ ਦੀ, ਲੰਗਰ ਦੀ ਔਰ ਰਹਿਣ ਦੀ ਵਿਵਸਥਾ ਨਿਸ਼ਕਾਮ ਕਰਦੇ ਨੇ। ਇਸ ਲਈ ਅਸੀਂ ਵੀ ਉਹਨਾਂ ਦੀ ਵੀ ਮਹਾਮਾਈ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਦੇ ਪਿੰਡ ਦੇ ਉੱਤੇ ਵੀ ਮਿਹਰਾਂ ਭਰਿਆ ਹੱਥ ਰੱਖੇ।
ਕਿੰਨੀ ਤਰੀਕ ਨੂੰ ਪਹੁੰਚੇਗਾ ਜੀ ਪੈਦਲ ਚਾਲਾ ਭਵਨਾਂ ਤੇ ਜੀ?
ਇਹ ਪੈਦਲ ਚਾਲਾ 12 ਤਰੀਕ ਦੀ ਰਾਤ ਨੂੰ ਭਵਨ ਤੇ ਪਹੁੰਚ ਜਾਏਗਾ। 13 ਤਰੀਕ ਨੂੰ ਅਸੀਂ ਇਹ ਜੋ ਝੰਡਾ ਲੈ ਕੇ ਜਾ ਰਹੇ ਹਾਂ, ਮਹਾਮਾਈ ਦੇ ਦਰਬਾਰ ਤੇ ਚੜਾ ਕੇ ਉੱਥੇ ਅਸੀਂ ਕੜਾਹੀ ਚੜਾ ਕੇ ਸਾਰੀ ਸੰਗਤ ਵਾਪਸ ਆਏਗੀ।
ਦੇਸ਼ ਭਰ ਵਿੱਚ ਨਵਰਾਤਰੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ 9 ਦਿਨਾਂ ਤੱਕ ਮਾਤਾ ਰਾਣੀ ਦੀ ਪੂਜਾ ਅਰਚਨਾ ਕੀਤੀ ਜਾਵੇਗੀ। ਅੱਜ ਤੀਸਰੀ ਨਵਰਾਤਰੀ ਮੌਕੇ ਮੋਗਾ ਦੇ ਬਗਲਾ ਮੁਖੀ ਮੰਦਿਰ ਵਿੱਚ ਮਾਂ ਚੰਦਰਾ ਕੰਡਾ ਦੀ ਪੂਜਾ ਕੀਤੀ ਗਈ। ਸ਼ੁਭ ਕਾਮਨਾਵਾਂ ਵੀ ਭੇਟ ਕੀਤੀਆਂ ਗਈਆਂ ਤੇ ਹਵਨ ਜੱਗ ਦਾ ਆਯੋਜਨ ਵੀ ਕੀਤਾ ਗਿਆ।
पहले तो नवरात्रों की सभी को बहुत बहुत शुभकामनाएं। महारानी को रिझा रहे हैं नाच के, गा के, माता का पूजन अर्चना करके, दुर्गा स्तुति का पाठ करके। हम चाहते हैं कि सभी महामाई को रिझाएं, क्योंकि महामाई का जो इन दिनों में महामाई पृथ्वी पर आई थी, उन्होंने राक्षसों का संहार किया था और नहीं तो अगर उनका संहार ना करती, शायद यहाँ पता नहीं कितने बड़े बड़े बलवान राक्षस होते, शायद हम यहाँ लोग होते ही ना। और महामाई की बहुत हमारे पर अपार कृपा है कि महामाई ने यहाँ धरती का भार उतारने के लिए यहाँ पृथ्वी पर भद्रकाली, कालका माँ, पता नहीं अनेकों रूपों में महामाई ने आए और बहुत से राक्षसों का, चंड मुंड का विनाश किया, महिषासुर का विनाश किया और हम महामाई को प्रसन्न करने के लिए डांडिया कर रहे हैं।
पहले तो नवरात्रों की शुभकामनाएं हम सभी भक्तजनों को देना चाहेंगे और मैं सबको ये बताना चाहूँगी कि माता रानी को खुश करने के लिए हम माता रानी की माता रानी की हम पूजा अर्चना करते हैं, भेंट गाते हैं, तो उसी उपलक्ष्य में आज हमने यहाँ डांडिया किया ताकि हम सब मिलके माता रानी को खुश कर सकें। तो नवरात्रों में कहते हैं गरबा और डांडिया माँ को बहुत खुश करता है और माँ के मन को भा जाए तो आपकी जो इच्छाएं हैं वो भी माता रानी बहुत जल्दी पूरा करती है।
ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਸਰਾਭਾ ਬੋਂਦਲਾ ਵਿੱਚ ਇੱਕ ਵਿਆਹੁਤਾ ਔਰਤ ਨਾਲ ਛੇੜਛਾੜ ਦੇ ਮਾਮਲੇ ਵਿੱਚ ਪੁਲਿਸ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸਬੰਧ ਵਿੱਚ ਐਸਐਸਪੀ ਭਾਗੀਰਥ ਸਿੰਘ ਮੀਨਾ ਨੇ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੱਤੀ। ਦੱਸ ਦਈਏ ਕਿ ਮ੍ਰਿਤਕ ਔਰਤ ਦੀ ਲਾਸ਼ ਇੱਕ ਕਣਕ ਦੇ ਡਰਮ ਵਿੱਚੋਂ ਮਿਲੀ ਸੀ। ਪੁਲਿਸ ਮੁਤਾਬਕ ਮ੍ਰਿਤਕ ਔਰਤ, ਜਿਸ ਨਾਲ ਉਹ ਲਿਵ ਇਨ ਰਿਲੇਸ਼ਨਸ਼ਿਪ ਵਿੱਚ ਰਹਿ ਰਿਹਾ ਸੀ, ਤੇ ਆਪਣੇ ਪਿਤਾ ਨਾਲ ਮਿਲ ਕੇ ਇਹ ਕਤਲ ਕਰ ਦਿੱਤਾ ਗਿਆ।
10 ਕੀ ਦਰਮਿਆਨੇ ਰਾਤ ਨੂੰ ਸਾਡਾ ਕੱਬਰਵਾਲਾ ਥਾਣੇ ਦੇ ਵਿੱਚ ਇੱਕ ਸਰਾਵਾਂ ਬੋਦਲਾ ਪਿੰਡ ਹੈਗਾ, ਉੱਥੇ ਸਾਨੂੰ ਇਤਲਾਹ ਮਿਲੀ ਸੀ ਕਿ ਕਿਸੇ ਲੇਡੀ ਦਾ ਮਰਡਰ ਕੀਤਾ ਗਿਆ ਹੈਗਾ। तो ਸਾਡੇ ਡੀਐਸਪੀ ਲੰਬੀ ਔਰ ਐਸਐਚਓ ਕੱਬਰਵਾਲਾ ਨੇ ਬਿਲਕੁਲ ਪ੍ਰੋਮਪਟਲੀ ਐਕਸ਼ਨ करते हुए ਅਸੀਂ ਮਰਡਰ ਕੇਸ ਐਫਆਈਆਰ ਰਜਿਸਟਰ ਕੀਤੀ, 37 ਨੰਬਰ ਹੈਗੀ। ਔਰ ਉਸਕੇ ਜੋ ਦੋ ਦੋਸ਼ੀ ਹੈਗੇ, ਪਹਿਲਾ ਹੈਗਾ ਇਸਕਾ ਸਤਨਾਮ ਸਿੰਘ ਉਰਫ ਸੱਤਾ ਔਰ ਦੂਜਾ ਬੂਟਾ ਸਿੰਘ, ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਬੇਸਿਕਲੀ ਜੋ ਡਿਸੀਜ਼ਡ ਕਿਰਨਾ ਦੇਵੀ ਹੈਗੀ, वो सतनाम सिंह की वाइफ हैगी। जो वजह रंजिश मारने की वो ਹੁਣ ਤੱਕ जो सामने आई हैगी, वो ये हैगी कि जो किरणा हैगी उसकी पहले शादी हैगी जो जसविंदर सिंह ਨਾਲ हुई ਸੀ, लेकिन उससे कुछ इशू होने के बाद में ये अपने ਮਾਸੀ ਦੇ ਲੜਕੇ ਸਤਨਾਮ ਸਿੰਘ ਕੋਲ पिछले 3-4 साल से रह रही ਸੀ। तो इसके सतनाम सिंह और इनका एक ਮੁੰਡਾ भी ਸੀ 2.5 साल का। तो जो सतनाम ਸਿੰਘ ਸੀ, वो किरणा देवी के करैक्टर पे शक ਕਰਦਾ ਸੀ कि इसके और किसी ਬੰਦੇ ਨਾਲ ਇਲਿਸਿਟ ਰਿਲੇਸ਼ਨ ਹੈਗੇ। इसी ਗੁੱਸੇ ਦੇ ਵਿੱਚ ਆ ਕੇ इन्होंने, ਸਤਨਾਮ ਸਿੰਘ ਨੇ और उसके ਫਾਦਰ ਬੂਟਾ ਸਿੰਘ ਨੇ ਇਸ ਨੂੰ ਰਾਤ ਨੂੰ ਗਲਾ ਘੋਟ ਕੇ, ਸਾਫੇ ਨਾਲ ਗਲਾ ਘੋਟ ਕੇ ਔਰ ਇਸਕਾ ਮਰਡਰ ਕੀਤਾ ਔਰ ਜੋ ਅਨਾਜ ਦਾ ਟੈਂਕ ਹੁੰਦਾ ਹੈ, ਉਹਦੇ ਵਿੱਚ ਇਸਕੀ ਡੈੱਡ ਬੋਡੀ ਨੂੰ ਛੁਪਾ ਕੇ ਰੱਖਿਆ ਹੋਇਆ ਸੀ। तो ये लंबी पुलिस की और कब्बरवाला पुलिस की एक बहुत बड़ी कामयाबी है। ਨਹੀਂ, ਜਦੋਂ ਪੁਲਿਸ ਗਈ, ਪੂਰੇ ਮਾਮਲੇ की तहकीकात ਕੀਤੀ, तो उसके बाद में फिर ਪੂਰੀ ਫੈਮਿਲੀ ਨੂੰ ਨਾਲ ਲੈ ਕੇ ਜਦੋਂ ਸਰਚ ਕੀਤਾ ਸੀ ਤਾਂ ਸਾਰੀ ਚੀਜ਼ ਨਿਕਲ ਕੇ ਆਈ ਕਿ ਉਹਨਾਂ ਨੇ ਟੈਂਕ ਦੇ ਵਿੱਚ ਮਾਰ ਕੇ ਔਰ ਉਸ ਨੂੰ ਲਾਸ਼ ਨੂੰ ਦਬਾਇਆ ਹੋਇਆ ਸੀ।
ਹਰਿਆਣਾ ਦੇ ਮਹਿੰਦਰਗੜ੍ਹ ਸਕੂਲ ਬੱਸ ਹਾਦਸੇ ਦੇ ਮਾਮਲੇ ਵਿੱਚ ਟਰਾਂਸਪੋਰਟ ਮੰਤਰੀ ਦੀ ਵੱਡੀ ਕਾਰਵਾਈ। ਟਰਾਂਸਪੋਰਟ ਮੰਤਰੀ ਅਜ਼ੀਮ ਗੋਇਲ ਨੇ ਸੂਬੇ ਭਰ ਵਿੱਚ ਸਕੂਲੀ ਬੱਸਾਂ ਦੀ ਫਿਟਨੈਸ ਚੈੱਕ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਹਨ। ਸਿੱਖਿਆ ਅਧਿਕਾਰੀਆਂ ਨੂੰ ਫਿਟਨੈਸ ਚੈੱਕ ਕਰਨ ਲਈ ਸਰਕੂਲਰ ਜਾਰੀ ਕੀਤਾ ਜਾਵੇਗਾ। ਸਥਾਨਕ ਡੀਟੀਓ ਨੂੰ ਸਕੂਲ ਖਿਲਾਫ ਐਫਆਈਆਰ ਦਰਜ ਕਰਨ ਦੇ ਹੁਕਮ ਵੀ ਦਿੱਤੇ ਗਏ ਹਨ। ਇਸ ਤੋਂ ਇਲਾਵਾ ਸਕੂਲ ਦੇ ਪ੍ਰਿੰਸੀਪਲ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦੋਂ ਕਿ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਬਰਖਾਸਤ ਕਰ ਦਿੱਤਾ ਗਿਆ।
बहुत ही दुखद घटना हुई है और दिल दहलाने वाली घटना है और आज कुछ मासूम बच्चों की जान भी गई है और आज इस मत्रे के हॉस्पिटल के अंदर भी 12 बच्चे एडमिट हैं। 5 आईसीयू में हैं और 7 जनरल वार्ड में हैं। तो अभी उनके जनरल वार्ड के जो बच्चे हैं उनसे मैं मिल के आया हूँ और मैं जिन बच्चों की जान गई है उनके परिवार के प्रति संवेदना प्रकट करता हूँ और जो बच्चे अभी दाखिल हैं उनकी रिकवरी के लिए भी ईश्वर से प्रार्थना करता हूँ वो जल्दी से ठीक हों। और जो भी आपके स्कूल की जो लापरवाही हुई है, चाहे वो स्कूल प्रशासन की हो चाहे किसी कर्मचारी की हो, तो उसके खिलाफ सरकार सख्त से सख्त कार्रवाई करेगी, चाहे उसका रजिस्ट्रेशन कैंसिल करना हो, चाहे उसकी एफिलिएशन कैंसिल करनी हो। और डॉक्टर सीएम साहब से मैंने कह दिया है कि जो बच्चे यहाँ एडमिट हैं उनके इलाज में किसी तरह की कोताही ना बरती जाए। और हॉस्पिटल के प्रशासन से भी मैंने कहा है कि अगर किसी तरह की कोई गंभीरता दिखे तो उसको हायर सेंटर पर भी रेफ़र किया जाए।
ਇੱਕ ਬਿੱਲੀ ਨੂੰ ਬਚਾਉਣ ਦੇ ਲਈ 5 ਲੋਕਾਂ ਦੀ ਜਾਨ ਚਲੀ ਗਈ। ਮਹਾਰਾਸ਼ਟਰ ਅਹਿਮਦਨਗਰ ਦੇ ਲੋਕਾਂ ਦੀ ਮੌਤ ਦਾ ਇਹ ਦਿਲ ਦਹਿਲਾ ਦੇਣ ਵਾਲਾ ਖਬਰ ਸਾਹਮਣੇ ਆਈ ਹੈ। 6 ਲੋਕਾਂ ਨੇ ਖੂਹ ਵਿੱਚ ਛਾਲ ਮਾਰ ਦਿੱਤੀ। ਇਹ ਸਾਰੇ ਖੂਹ ਵਿੱਚ ਡਿੱਗੀ ਬਿੱਲੀ ਨੂੰ ਬਚਾਉਣ ਲਈ ਉਤਰੇ ਸਨ। ਇਸ ਦੌਰਾਨ 5 ਲੋਕਾਂ ਦੀ ਜਾਨ ਚਲੀ ਗਈ। ਲੱਕ ਦੁਆਲੇ ਰੱਸੀ ਬੰਨ੍ਹ ਕੇ ਖੂਹ ਵਿੱਚ ਛਾਲ ਮਾਰਨ ਵਾਲੇ ਵਿਅਕਤੀ ਨੂੰ ਹੀ ਬਚਾਇਆ ਜਾ ਸਕਿਆ। ਅਜਿਹੇ ਵਿੱਚ ਖਬਰਾਂ ਆਈਆਂ ਹਨ ਕਿ ਖੂਹ ਦੇ ਅੰਦਰ ਜ਼ਹਿਰੀਲੀ ਗੈਸ ਸੀ, ਜਿਸ ਨਾਲ ਸਾਰਿਆਂ ਦਾ ਸਾਹ ਰੁਕ ਗਿਆ ਤੇ ਜਿਸ ਕਰਕੇ ਇਹਨਾਂ ਲੋਕਾਂ ਦੀ ਮੌਤ ਹੋ ਗਈ। ਅੰਮ੍ਰਿਤਸਰ ਦੇ ਢਾਬ ਦੇ ਸਥਿਤ ਸਬਾਂਕ ਮੰਡੀ ਦੀ ਫੂਡ ਸਪਲਾਈ ਵਿਭਾਗ ਵੱਲੋਂ ਛਾਪੇਮਾਰੀ ਕੀਤੀ ਗਈ। ਇਸ ਮੌਕੇ ਤੇ ਫੂਡ ਸਪਲਾਈ ਅਧਿਕਾਰੀਆਂ ਨੇ ਕਈ ਦੁਕਾਨਾਂ ਦੇ ਸੈਂਪਲ ਵੀ ਭਰੇ ਗਏ। ਵਿਭਾਗ ਦੇ ਅਧਿਕਾਰੀਆਂ ਨੇ ਜਦੋਂ ਉੱਥੇ ਛਾਪੇਮਾਰੀ ਸ਼ੁਰੂ ਕਰ ਦਿੱਤੀ ਤਾਂ ਦੁਕਾਨਦਾਰ ਆਪਣੀਆਂ ਆਪਣੀਆਂ ਦੁਕਾਨਾਂ ਬੰਦ ਕਰਕੇ ਰਫੂ ਚੱਕਰ ਹੁੰਦੇ ਹੋਏ ਨਜ਼ਰ ਆਏ।
ਇੰਦਰਪਾਲ ਸਿੰਘ ਹੈ ਔਰ ਮੈਂ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ।
ਸਰ, ਕਿੱਥੇ ਅੱਜ ਚੈਕਿੰਗ ਕੀਤੀ ਜਾ ਰਹੀ ਹੈ, ਕਿਹੜੀ ਜਗ੍ਹਾ ਤੇ?
ਅੱਜ ਇੱਥੇ ਢਾਬ ਦੇ ਵਿੱਚ ਸਵਾਂਕ ਮੰਡੀ ਹੈ, ਉੱਥੇ ਅਸੀਂ ਚੈਕਿੰਗ ਕਰ ਰਹੇ ਹਾਂ। ਤੋ ਅਸੀਂ ਜਿਹੜਾ ਹੁਣ ਮਾਰਵਾੜੀ ਭੁਜੀਆ ਭੰਡਾਰ ਹੈ, ਇੱਥੇ ਸਾਡੀ ਟੀਮ ਖੜੀ ਹੋਈ ਹੈ। ਇਸ ਵੱਲੋਂ ਵਰਤ ਦੇ ਚਿਪਸ ਵਗੈਰਾ ਬਣਾ ਕੇ ਵੇਚੇ ਜਾ ਰਹੇ ਸੀ, ਤੋ ਅਸੀਂ ਉਹ ਵਰਤ ਦੇ ਚਿਪਸ ਤੇ ਜਿਹੜੇ ਹੈ ਉਹ ਸੈਂਪਲ ਲੈ ਲਏ ਆ। ਇਹਨਾਂ ਨੂੰ ਅਸੀਂ ਫਰਦਰ ਲੈਬੋਰਟਰੀ ਦੇ ਲਈ ਜਾਂਚ ਦੇ ਲਈ ਭੇਜਾਂਗੇ।
ਸਰ, ਲੱਗਦਾ ਕਿ ਨਰਾਤਿਆਂ ਦੇ ਵਿੱਚ ਲੋਕ ਚੰਦ ਪੈਸਿਆਂ ਕਰਕੇ ਹੇਰਾਫੇਰੀ ਕਰਦੇ ਨੇ, ਪਰ ਕਈ ਦਿਲੋਂ ਨਰਾਤੇ ਰੱਖਦੇ ਨੇ।
ਦੇਖੋ ਅੱਜ ਅਸੀਂ ਸਵਾਂਕ ਮੰਡੀ ਦੇ ਵਿੱਚ ਆਏ ਸੀ। ਸਵਾਂਕ ਮੰਡੀ ਦੇ ਵਿੱਚ ਜਿਹੜਾ ਮੇਨ ਮੇਜਰ ਸ਼ਾਪਸ ਆ, ਜਿੱਥੋਂ ਅੰਮ੍ਰਿਤਸਰ ਦੇ ਵਿੱਚ ਵਰਤ ਦੇ ਆਟਾ ਵਗੈਰਾ ਸਪਲਾਈ ਕੀਤਾ ਜਾਂਦਾ ਹੈ, ਪਰ ਬੜੀ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਹਨਾਂ ਨੇ ਆਪਣੇ ਬਾਜ਼ਾਰ ਸਾਰਾ ਬੰਦ ਕਰ ਲਿਆ, ਪਰੰਤੂ ਇਹਨਾਂ ਨੇ ਦੁਕਾਨਾਂ ਬੰਦ ਕਰ ਲਈਆਂ, ਡਰ ਨਾਲ ਕੀਤੀਆਂ ਜਾਂ ਕਿਸ ਤਰ੍ਹਾਂ ਵੀ ਕੀਤੀਆਂ, ਪਰੰਤੂ ਇਹ ਮੈਸੇਜ ਜਿਹੜਾ ਹੈ ਬਹੁਤ ਗਲਤ ਗਿਆ ਹੈ। ਇਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਔਰ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਡੇਟਸ ਵਗੈਰਾ ਦੇਖ ਕੇ ਹੀ ਜਿਹੜਾ ਹੈ ਐਕਸਪਾਇਰੀ ਵਗੈਰਾ ਦੇਖ ਕੇ ਕੁੱਟੂ ਦਾ ਆਟਾ ਲਓ। ਕਈ ਵਾਰੀ ਕੀ ਹੁੰਦਾ, ਦੁਕਾਨਦਾਰ ਪੁਰਾਣਿਆਂ ਨਰਾਤਿਆਂ ਦਾ ਵੀ ਆਟਾ ਜਿਹੜਾ ਉਹ ਕੱਢ ਕੇ ਵੇਚਣ ਲੱਗ ਪੈਂਦਾ, ਜਿਸ ਨਾਲ ਦਿੱਕਤਾਂ ਆ ਜਾਂਦੀਆਂ। ਸੋ ਸਾਰੇ ਮੇਰੇ ਜਿੰਨੇ ਵੀ ਕੰਜ਼ਿਊਮਰ ਭੈਣ ਭਰਾ ਨੇ, ਉਹਨਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਜਦੋਂ ਵੀ ਕੋਈ ਚੀਜ਼ ਲੈਂਦੇ ਹੋ ਵਰਤ ਨਾਲ ਰਿਲੇਟਡ, ਤਾਂ ਉਹਦੀ ਜਿਹੜੀ ਐਕਸਪਾਇਰੀ ਵਗੈਰਾ ਜ਼ਰੂਰ ਚੈੱਕ।
ਸਰ, ਇਹ ਕਿਹੜੇ ਕਿਹੜੇ ਸੈਂਪਲ ਭਰੇ ਗਏ ਨੇ?
ਅਜੇ ਅਸੀਂ ਸਿਰਫ ਚਿਪਸ ਦਾ ਹੀ ਸੈਂਪਲ ਲਿਆ ਹੈ ਵਰਤ ਵਾਲੇ, ਤੇ ਹੋਰ ਅਸੀਂ ਸੈਂਪਲ ਜਿਹੜੇ ਹੈ ਕੰਟੀਨਿਊ ਲਵਾਂਗੇ।
ਸਦਭਾਵਨਾ ਦਲ ਦੇ ਲੋਕ ਸਭਾ ਚੋਣਾਂ 2024 ਲਈ ਅੰਮ੍ਰਿਤਸਰ ਤੋਂ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਭਾਈ ਅਮਨਪ੍ਰੀਤ ਸਿੰਘ ਮਾਦੀਪੁਰ ਅੰਮ੍ਰਿਤਸਰ ਤੋਂ ਸਿੱਖ ਸਦਭਾਵਨਾ ਦਲ ਦੇ ਉਮੀਦਵਾਰ ਹੋਣਗੇ। ਸ਼੍ਰੀ ਦਰਬਾਰ ਸਾਹਿਬ ਦੇ ਸਾਬਕਾ ਹਜ਼ੂਰੀ ਰਾਗੀ ਭਾਈ ਬਲਦੇਵ ਸਿੰਘ ਬਡਾਲਾ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਦਾ ਐਲਾਨ ਕੀਤਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਔਰ ਪੰਥ ਦੇ ਭਲੇ ਹਿੱਤ ਲੋਕ ਸਭਾ ਵਿਧਾਨ ਸਭਾ 'ਚ ਜੋ ਕੁਝ ਪੰਜਾਬ ਨੂੰ ਚਾਹੀਦਾ ਸੀ ਉਹ ਨਹੀਂ ਮਿਲਿਆ। 328 ਸਰੂਪਾਂ ਨੂੰ ਲੈ ਕੇ ਅਸੀਂ 4 ਸਾਲ ਤੋਂ ਤੰਬੂ ਲਾਈ ਬੈਠੇ ਹਾਂ। ਸੁਪਰੀਮ ਕੋਰਟ ਉਸ ਨੂੰ ਸੰਗੀਨ ਅਪਰਾਧ ਕਹਿ ਰਿਹਾ, ਪਰ ਉੱਥੇ ਪ੍ਰਸ਼ਾਸਨ ਸਰਕਾਰਾਂ ਜਿਹੜੀਆਂ ਨੇ ਚੋਰਾਂ ਦਾ ਸਾਥ ਦੇ ਰਹੀਆਂ। ਤੇ ਜਦੋਂ ਸਮੇਂ ਦੀਆਂ ਸਰਕਾਰਾਂ ਬੇਈਮਾਨ ਹੋ ਜਾਣ, ਸਮੇਂ ਦੇ ਲੀਡਰ ਦਲਾਲੀ ਤੇ ਉਤਰ ਆਉਣ, ਸਮੇਂ ਦਾ ਪ੍ਰਸ਼ਾਸਨ ਕਠਪੁਤਲੀ ਬਣ ਜਾਏ, ਤੇ ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਥਾਪੜਾ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸੰਵਿਧਾਨ, ਕਾਨੂੰਨ, ਜਮਹੂਰੀਅਤ ਬਹਾਲੀ ਲਈ ਸਰਕਾਰ ਖਾਲਸਾ ਸਥਾਪਿਤ ਕਰਨ ਦੀ ਆਗਿਆ ਦਿੰਦੇ ਨੇ। ਉਦੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਤੋਂ ਜੋ ਕੁਝ ਪੰਜਾਬ ਨਾਲ ਵਾਪਰਿਆ, ਮੁੜ ਨਵਾਬ ਕਪੂਰ ਸਿੰਘ, ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ, ਸ਼ੇਰੇ ਪੰਜਾਬ ਨੇ ਉਹਨਾਂ ਦੇ ਨਕਸ਼ੇ ਕਦਮ ਚੱਲ ਕੇ ਪੰਜਾਬ ਦੇ ਹਿੱਤਾਂ ਲਈ ਵੱਡੀਆਂ ਘਾਲਣਾ ਘਾਲੀਆਂ। ਅੱਜ ਉਹੀ ਗੱਲ ਜਿਹੜੀ ਕਦੇ ਪ੍ਰਿਥੀ ਚੰਦਾ ਨੂੰ ਲੈ ਕੇ ਬਾਬਾ ਬੁੱਢਾ ਸਾਹਿਬ ਨੇ ਕੀਤੀ, ਗਵਾਲੀਅਰ ਦੇ ਕਿਲਿਆਂ ਦੇ ਵਿੱਚ ਜਾ ਕੇ ਰਿਹਾਈਆਂ ਵਾਸਤੇ ਮਹਾਰਾਜਿਆਂ ਦੇ ਉੱਥੇ ਉਹ ਮਾਰਚ ਕੱਢੇ ਜਾਂਦੇ ਆ। ਫਿਰ ਬਾਬਾ ਮੱਖਣ ਸ਼ਾਹ ਲੁਬਾਣਾ ਨੇ ਕੀਤੀ, ਕਦੇ ਉਹ ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ ਜੀਆਂ ਨੇ ਕੀਤੀ। ਤੇ ਅੱਜ ਉਹੀ ਗੱਲ ਜਦੋਂ ਸਾਡੀ ਤੱਪੜਾਂ ਤੇ ਨਹੀਂ ਸੁਣੀ ਗਈ ਤੇ ਅਸੀਂ ਲੋਕਾਂ 'ਚ ਗੱਲ ਲੈ ਕੇ ਚੱਲੇ ਆ। ਇਹਦੇ ਤੋਂ ਬਿਨਾਂ ਜੇ ਕੋਈ ਹੋਰ ਜ਼ਰੀਆ ਹੈ ਤਾਂ ਸਾਨੂੰ ਜ਼ਰੂਰ ਦੱਸ ਦਿਓ, ਕਿਉਂਕਿ ਅਸੀਂ ਸਾਰੇ ਹੱਲ ਵਰਤ ਚੁੱਕੇ ਆ। ਤੇ ਜਦੋਂ ਹੁਣ ਅਗਲੇ ਬੰਨੋਂ ਵਕੀਲ, ਅਪੀਲ, ਦਲੀਲ ਦੀ ਗੱਲ ਮੁੱਕ ਜਾਏ ਤੇ ਫਿਰ ਸਿੱਖ ਜਿਹੜਾ ਹੈ ਉਹ ਫਿਰ ਤਲੀ ਤੇ ਰੱਖ ਕੇ ਲੋਕਾਂ 'ਚ ਨਿਕਲਦਾ ਹੈ। ਇਹ ਵੱਡਾ ਕਾਰਨ ਹੈ ਕਿ ਇੱਥੋਂ ਦਾ ਜਮਹੂਰੀਅਤ, ਸੰਵਿਧਾਨ, ਕਾਨੂੰਨ ਇਨਸਾਫ ਤੋਂ ਮੁੱਖ ਫੇਰ ਗਿਆ ਹੈ, ਜਿਹਦੇ ਇਨਸਾਫ ਲਈ ਸਾਨੂੰ ਇਹ ਰਾਹ ਚੁਣਨਾ।
ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਸਰੂਪ ਗਾਇਬ ਹੋਏ ਸੀ, ਉਸ ਤੋਂ ਬਾਅਦ ਸਰਕਾਰਾਂ ਚਾਰ ਆ ਗਈਆਂ, ਤੁਹਾਡੀ ਕੋਈ
ਸਰਕਾਰਾਂ ਨੂੰ ਪੁੱਛਣਾ ਤੁਹਾਡਾ ਫਰਜ਼ ਬਣਦਾ, ਇਹਨਾਂ ਨੂੰ ਨੰਗਾ ਕਰੋ ਵੀ ਤੁਸੀਂ ਆਈ ਲੋਕ ਸਭਾ ਦੇ ਵਿੱਚ ਪਿੱਟ ਪਿੱਟ ਕੇ ਕਹਿੰਦੇ ਹੋ ਕਾਨੂੰਨ, ਸੰਵਿਧਾਨ, ਜਮਹੂਰੀਅਤ, ਕਿ ਇਹ ਕਾਨੂੰਨ
ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਜਸ਼ਨ ਆਏ 2024 ਪ੍ਰੋਗਰਾਮ ਦੌਰਾਨ ਇੱਕ ਨੌਜਵਾਨ ਜੋ ਕਿ ਭੰਗੜੇ ਦੀ ਟੀਮ ਵਿੱਚ ਭੰਗੜਾ ਪਾ ਰਿਹਾ ਸੀ ਤੇ ਭੰਗੜਾ ਪਾਉਂਦੇ ਪਾਉਂਦੇ ਉਸ ਦੀ ਭੰਗੜੇ ਵਾਲੀ ਪੱਗ ਡਿੱਗਦੀ ਹੋਈ ਨਜ਼ਰ ਆਈ। ਫਿਰ ਕੀ ਸੀ, ਇਸ ਕਰਕੇ ਪੱਗ ਦੀ ਬੇਅਦਬੀ ਨਾ ਹੋਵੇ, ਉਸਨੇ ਆਪਣੇ ਆਪ ਪੱਗ ਉਤਾਰ ਕੇ ਸਾਹਮਣੇ ਰੱਖ ਦਿੱਤੀ ਤੇ ਭੰਗੜਾ ਪਾਉਣਾ ਸ਼ੁਰੂ ਕਰ ਦਿੱਤਾ। ਪਰ ਫਿਰ ਇਸ ਦੇ ਬਾਵਜੂਦ ਵੀ ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ ਸੋਸ਼ਲ ਮੀਡੀਆ ਤੇ ਕਮੈਂਟ ਆ ਰਹੇ ਹਨ, ਜਦੋਂ ਕਿ ਇਸ ਇੱਕ ਨੌਜਵਾਨ ਨੇ ਸ਼੍ਰੀ ਦਰਬਾਰ ਸਾਹਿਬ ਜਾ ਕੇ ਮਾਫੀ ਵੀ ਮੰਗੀ ਹੈ।
ਅੰਮ੍ਰਿਤਸਰ ਸਦਰ ਥਾਣੇ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਬੀਤੇ ਦਿਨੀ ਦੋ ਨੌਜਵਾਨਾਂ ਨੂੰ ਐਕਟਿਵਾ ਸਵਾਰ ਇੱਕ ਲੜਕੀ ਦਾ ਮੋਬਾਈਲ ਫੋਨ ਚੋਰੀ ਕਰ ਲਿਆ ਅਤੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਨੌਜਵਾਨ ਹੋਮਗਾਰਡ ਦਾ ਜਵਾਨ ਦਾ ਲੜਕਾ ਹੈ, ਜਿਸ ਦੇ ਖਿਲਾਫ ਪਹਿਲਾਂ ਵੀ ਮਾਮਲਾ ਦਰਜ ਕੀਤਾ ਚੁੱਕਾ ਹੈ। ਰਿਮਾਂਡ ਦੌਰਾਨ ਜੋ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ, ਉਹ ਹਾਸਲ ਕੀਤੇ ਜਾਣਗੇ।
ਤੇ ਕਿੰਨੇ ਕੁ ਬੰਦੇ ਅਰੈਸਟ ਹੋਏ ਜੀ?
ਇਹਨਾਂ ਇੱਕ 8/4 ਨੂੰ 7:15 ਵਜੇ ਸ਼ਾਮ ਇੱਕ ਤਰਨਪ੍ਰੀਤ ਕੌਰ ਦੇ ਨਾਮ ਦੀ ਲੜਕੀ ਸੀ, ਜਿਹੜੀ ਬਾਬਾ ਸ਼ਹੀਦਾਂ ਤੋਂ ਮੱਥਾ ਟੇਕ ਕੇ ਆਪਣੇ ਘਰੋਂ ਆ ਰਹੀ ਸੀ। ਰਸਤੇ ਦੇ ਵਿੱਚ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਜਿਹੜਾ ਵਾ ਉਹਦੇ ਨਾਲ ਮੋਬਾਈਲ ਦੀ ਲੁੱਟ ਕੀਤੀ ਗਈ ਸੀ। ਜੋ ਇਸੇ ਮੁਕੱਦਮੇ ਦੇ ਵਿੱਚ ਤਫਤੀਸ਼ ਕਰਦੇ ਹੋਏ ਏਐਸਆਈ ਤਰਸੇਮ ਸਿੰਘ, ਏਐਸਆਈ ਜੀਵਨ ਸਿੰਘ, ਚੌਂਕੀ ਇੰਚਾਰਜ ਵਿਜੇ ਨਗਰ, ਪਲੱਸ ਮੇਰੇ ਵੱਲੋਂ ਮਾਨਯੋਗ ਸੀਪੀ ਸਾਹਿਬ, ਏਡੀਸੀਪੀ ਸਾਹਿਬ ਔਰ ਏਸੀਪੀ ਸਾਹਿਬ ਵੱਲੋਂ ਮਿਲੀਆਂ ਹਦਾਇਤਾਂ ਦੇ ਮੁਤਾਬਕ ਤਫਤੀਸ਼ ਨੂੰ ਜਲਦੀ ਮੁਕੰਮਲ ਕਰਦੇ ਹੋਏ ਜਿਹੜਾ ਪੈਰਵੀ ਕਰਦੇ ਹੋਏ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ। ਇਹਦੇ ਵਿੱਚ ਰੋਹਨ ਤੇ ਰਿਤਿਕ ਦੋਨੋਂ ਸਕੇ ਭਾਈ ਆ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਪਾਸੋਂ ਜਿਹੜਾ ਖੋਹਸ਼ੁਦਾ ਮੋਬਾਈਲ ਵੀ ਰਿਕਵਰ ਕਰ ਲਿਆ ਗਿਆ ਔਰ ਮੋਟਰਸਾਈਕਲ ਜੋ ਇਹਨਾਂ ਨੇ ਵਾਰਦਾਤ ਵਾਲੀ ਜਗ੍ਹਾ ਤੇ ਵਰਤਿਆ ਗਿਆ ਸੀ, ਉਹ ਵੀ ਜਿਹੜਾ ਮੌਕੇ ਤੇ ਛੱਡ ਗਏ ਸੀ, ਉਹਨੂੰ ਵੀ ਰਿਕਵਰ ਕੀਤਾ ਗਿਆ ਜੀ।
ਸਰ
ਹਾਂਜੀ, ਉਹਦੇ ਵਿੱਚ ਨਾ ਇਹ ਹੈ ਵੀ ਇਹ ਦੋਨੋਂ ਲੜਕੇ ਜਿਹੜੇ ਕਿ ਪੀਸੀ ਹੈ ਹੋਮਗਾਰਡ ਦੇ ਵਿੱਚ ਉਪਦੇਸ਼ ਕੁਮਾਰ, ਉਹਦੇ ਲੜਕੇ ਨੇ। ਉਹਦੇ ਬਾਰੇ ਵੀ ਜਿਹੜੀ ਅਸੀਂ ਤਫਤੀਸ਼ ਕੀਤੀ ਜਾ ਰਹੀ ਹੈ ਕਿ ਉਹਦਾ ਕੋਈ ਰੋਲ ਹੋਏਗਾ ਤਾਂ ਵੀ ਮਤਲਬ ਕਿ ਉਹਦੇ ਸੰਬੰਧ ਵਿੱਚ ਵੀ ਵਾਚਿਆ ਜਾਏਗਾ ਜੀ।
ਸਰ, ਕਿੰਨੀ ਕੁ ਉਮਰ ਸੀ ਮੁੰਡਿਆਂ ਦੀ? ਕੋਈ ਨਸ਼ੇ ਦੇ ਆਦੀ ਸੀ ਜਾਂ ਕਿਹੜੇ ਆਦੀ?
ਨਹੀਂ, ਇਸ ਵਿੱਚ ਕੋਈ ਉਹਨਾਂ ਦੀ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ, ਫਿਰ ਵੀ ਤਫਤੀਸ਼ ਦੌਰਾਨ ਇਹਦੇ ਬਾਰੇ ਜਿਹੜੀ ਆ ਵਾਚਿਆ ਜਾ ਰਿਹਾ ਜੀ।
ਸਰ, ਕੋਈ ਪਹਿਲੇ ਵਗੈਰਾ ਕੋਈ ਪਰਚਾ ਵਗੈਰਾ ਦਾ ਕੋਈ ਹੈਗਾ?
ਹਾਂ, ਇਹਦੇ ਇੱਕ ਛੋਟੇ ਭਰਾ ਰਿਤਿਕ ਤੇ ਇੱਕ ਪਹਿਲਾਂ ਇੱਕ ਚੋਰੀ ਦਾ ਮੁਕੱਦਮਾ ਸਾਲ 2020 ਵਿੱਚ ਦਰਜ ਹੋਇਆ ਹੈ। ਜਿਹੜਾ ਦੂਜਾ ਵਾ ਰੋਹਿਨ, ਉਹ 'ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਇਹ ਜੀ?
ਇਹ ਇੱਥੋਂ ਦੇ ਜੀ ਆਪਣੇ ਜਨਰਲ ਸਟੋਰ ਹੈਗਾ ਜੀ ਮਜੀਠਾ ਰੋਡ 'ਤੇ, ਉੱਥੋਂ ਦੇ ਰਹਿਣ ਵਾਲੇ, ਫਰੈਂਡਸ ਕਲੋਨੀ ਦੇ।
ਤੇ ਇਹਨਾਂ ਦੀ ਪੜ੍ਹਾਈ ਕਿੰਨੀ ਕੁ ਹੈਗੀ ਜੀ?
ਇਹਨਾਂ ਦੀ ਪੜ੍ਹਾਈ ਤਕਰੀਬਨ ਪਲੱਸ 2 ਦੇ ਤੱਕ ਹੈਗੀ ਹੈ ਜੇ। ਅਗਾਂਹ ਬਾਰੇ ਜਿਹੜਾ ਇਨਵੈਸਟੀਗੇਸ਼ਨ ਹੋਰ ਕੀਤੀ ਜਾ ਰਹੀ ਹੈ, ਦੇਖਾਂਗੇ ਇਹਦਾ ਅਗਾਂਹ ਕੀ ਰੋਲ ਆਉਣ ਡਿਆ, ਕਿਹਦਾ ਕਿਹਦਾ ਕਿੰਨੀ ਪੜ੍ਹਾਈ ਕੀਤੀ, ਕਿੱਥੋਂ ਕੀਤੀ ਹੈ, ਜਾਂ ਕੋਈ ਇਹਨਾਂ ਦੇ ਹੋਰ ਯਾਰ ਦੋਸਤ ਜੇ ਕੋਈ ਹੋਰ ਇਹਨਾਂ ਦੀ ਇਨਵੋਲਵਮੈਂਟ 'ਚ ਹੋਣਗੇ, ਉਹਨਾਂ ਨੂੰ ਵੀ ਟਰੇਸ ਕੀਤਾ ਜਾਏਗਾ।
ਸਰ, ਗਏ ਸੀ ਥੋੜ੍ਹੇ।
ਨਹੀਂ, ਇਹਦੇ ਬਾਰੇ ਜਿਹੜੀ ਆ ਕੋਈ ਇਹਦੇ ਨਹੀਂ, ਉਹਨਾਂ ਮੌਕੇ 'ਤੇ ਜਦੋਂ ਰਸਤੇ 'ਚ ਆਉਂਦੀ ਨੂੰ ਇਕੱਲੀ ਨੂੰ ਦੇਖਿਆ ਤਾਂ ਉਸੇ ਹੀ ਉਹਨੇ ਵਾਰਦਾਤ ਸਮੇਂ ਵਾਰਦਾਤ ਨੂੰ ਅੰਜਾਮ ਦਿੱਤਾ ਜੀ।
ਦੋਸਤੋ, ਇਸ ਨਾਲ ਅੱਜ ਦੀਆਂ ਖਬਰਾਂ। ਕੱਲ੍ਹ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ kulwantgill ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।